India Crime News ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਅੱਜ ਆਪ ਜੀ ਦੇ ਨਾਲ ਮੁਲਾਕਾਤ ਕਰਾ ਰਹੇ ਹਾਂ ਸਰਦਾਰ ਗੁਰਦਰਸ਼ਨ ਸਿੰਘ ਜੀ ਦੀ। ਇਹਨਾਂ ਦੇ ਚੈਨਲ ਤੇ ਸਵਾਗਤ ਹੈ।
ਧੰਨਵਾਦ ਸੁਖਨਾਮ ਜੀ।
ਅ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਹੋ ਚੁੱਕੀ ਹੈ। ਇਸ ਦਾ ਹਰਿਆਣਾ ਅਤੇ ਜੰਮੂ ਕਸ਼ਮੀਰ ਦੀ ਸਿਆਸਤ ਤੇ ਕੀ ਅਸਰ ਪਏਗਾ?
ਉਹ ਸੁਖਨਾਮ ਜੀ, ਜਿਹੜੀਆਂ ਇਹ ਜ਼ਮਾਨਤਾਂ ਦਿੱਤੀਆਂ ਗਈਆਂ ਨੇ ਕੇਜਰੀਵਾਲ ਜੀ ਨੂੰ ਜਾਂ ਅਬਦੁਲ ਰਸ਼ੀਦ ਜੀ ਨੂੰ, ਉਹ ਇੱਕ ਨੀਤੀ ਦੇ ਤਹਿਤ ਇਹਨਾਂ ਨੂੰ ਜ਼ਮਾਨਤਾਂ ਦਿੱਤੀਆਂ ਗਈਆਂ ਨੇ। ਉਸ ਨੀਤੀ ਨੂੰ ਸਮਝਣ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਹਰਿਆਣਾ ਦੀ ਸਥਿਤੀ ਨੂੰ ਸਮਝਣਾ ਪਏਗਾ। ਉਸ ਤੋਂ ਬਾਅਦ ਸਾਨੂੰ ਜੰਮੂ ਕਸ਼ਮੀਰ ਦੀ ਜਿਹੜੀ ਰਾਜਨੀਤਿਕ ਸਥਿਤੀ ਹੈ, ਉਹ ਸਥਿਤੀ ਨੂੰ ਸਮਝਣਾ ਪਵੇਗਾ। ਤੀਸਰੀ ਗੱਲ ਜਿਹੜੀ ਸਾਨੂੰ ਸਮਝਣੀ ਪਵੇਗੀ ਕਿ ਕਿੰਨ੍ਹਾਂ ਸ਼ਰਤਾਂ ਦੇ ਉੱਤੇ ਇਹਨਾਂ ਦੋਹਾਂ ਨੂੰ ਜ਼ਮਾਨਤ ਦਿੱਤੀ ਗਈ ਆ, ਉਹ ਇੱਕ ਬਹੁਤ ਹੀ ਅਹਿਮ ਜਿਹੜਾ ਮੁੱਦਾ ਹੈ ਉਹਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਜੀ ਦੀ ਕਿ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ। ਪੰਜ ਤਰੀਕ ਨੂੰ ਸੁਪਰੀਮ ਕੋਰਟ ਨੇ ਫੈਸਲਾ ਰਾਖਵਾਂ ਰੱਖਿਆ ਤੇ ਤੇਰਾਂ ਤਰੀਕ ਨੂੰ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ। ਜਿਹੜੀ ਜ਼ਮਾਨਤ ਦਿੱਤੀ ਗਈ ਆ, ਉਹਦੇ ਵਿੱਚ ਜਿਹੜੀਆਂ ਸ਼ਰਤਾਂ ਉਹਨਾਂ ਨੇ ਲਾਈਆਂ ਨੇ, ਉਹ ਸ਼ਰਤਾਂ ਇਹ ਨੇ ਕਿ ਉਹ ਆਪਣੇ ਜਿਹੜਾ ਦਫ਼ਤਰ ਹੈ ਸੈਕਟਰੀਏਟ ਦਾ, ਉੱਥੇ ਕਦੀ ਵੀ ਨਹੀਂ ਬੈਠਣਗੇ, ਨਾ ਹੀ ਉਹ ਐਜ ਏ ਮੁੱਖ ਮੰਤਰੀ ਕਿਸੇ ਤਰ੍ਹਾਂ ਦੀ ਕੋਈ ਫਾਈਲ ਦੇ ਉੱਤੇ ਦਸਤਖਤ ਕਰਨਗੇ, ਨਾ ਉਹ ਜਨਤਕ ਮੀਟਿੰਗਾਂ ਨੂੰ ਦਿੱਲੀ ਦੇ ਵਿੱਚ ਸੰਬੋਧਨ ਕਰਨਗੇ। ਇਹ ਗੱਲ ਬਹੁਤ ਅਹਿਮ ਸਮਝਣ ਵਾਲੀ ਹੈ ਕਿ ਉਹ ਦਿੱਲੀ ਦੇ ਵਿੱਚ ਕਿਸੇ ਵੀ ਜਨਤਕ ਮੀਟਿੰਗ ਨੂੰ ਸੰਬੋਧਨ ਨਹੀਂ ਕਰਨਗੇ। ਇਹਦਾ ਮਤਲਬ ਹੈ ਕਿ ਦਿੱਲੀ ਵਿੱਚ ਉਹਨਾਂ ਦੀਆਂ ਸਰਗਰਮੀਆਂ ਨਾ ਹੋ ਕੇ ਉਹ ਹਰਿਆਣੇ ਦੇ ਵਿੱਚ ਆਪਣੀਆਂ ਸਰਗਰਮੀਆਂ ਪੂਰੀ ਤਰ੍ਹਾਂ ਕਰਨ। ਤੇ ਇਸ ਤਰ੍ਹਾਂ ਜਿਹੜੀਆਂ ਉਹਨਾਂ ਨੇ ਸ਼ਰਤਾਂ ਰੱਖੀਆਂ ਕਿ ਨਾ ਉਹ ਸਾਈਨ ਕਰ ਸਕਣਗੇ, ਨਾ ਸੈਕਟਰੀਏਟ ਦੇ ਵਿੱਚ ਜਾ ਕੇ ਬੈਠ ਸਕਣਗੇ, ਨਾ ਦਿੱਲੀ ਦੇ ਵਿੱਚ, ਨਾ ਕੇਸ ਨਾਲ ਸੰਬੰਧਿਤ ਕੋਈ ਸਟੇਟਮੈਂਟ ਜਾਰੀ ਕਰਨਗੇ ਤੇ ਈਡੀ ਜਦੋਂ ਵੀ ਉਹਨਾਂ ਨੂੰ ਚਾਹੇਗੀ, ਉਹ ਪੂਰਨ ਤੌਰ ਤੇ ਉਹਨਾਂ ਦਾ ਸਹਿਯੋਗ ਕਰਨਗੇ। ਹੁਣ ਗੱਲ ਆ ਗਈ ਹਰਿਆਣਾ ਚੋਣਾਂ ਦੀ। ਛੱਡਿਆ ਕਿਉਂ ਗਿਆ? ਕਿਉਂਕਿ ਹਰਿਆਣਾ ਦੇ ਵਿੱਚ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਤਕਰੀਬਨ ਨੱਬੇ ਕੁ ਸੀਟਾਂ ਦੇ ਉੱਤੇ, ਉਹਦੇ ਵਿੱਚ ਜਿਹੜੀਆਂ ਪਿਛਲੀਆਂ ਲੋਕ ਸਭਾ ਚੋਣਾਂ ਲੰਘੀਆਂ ਨੇ ਦੋ ਹਜ਼ਾਰ ਚੌਵੀ ਦੀਆਂ, ਉਹਦੇ ਗ੍ਰਾਫ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖਣਾ ਪਵੇਗਾ। ਤੁਸੀਂ ਦੇਖੋ ਕਿ ਭਾਜਪਾ ਨੇ ਉੱਥੇ ਆਪਣਾ ਮੁੱਖ ਮੰਤਰੀ ਵੀ ਬਦਲਿਆ, ਇਹਦੇ ਬਾਵਜੂਦ ਵੀ ਭਾਜਪਾ ਦਾ ਜਿਹੜਾ ਪਿਛਲੀਆਂ ਚੋਣਾਂ ਦਾ ਗ੍ਰਾਫ ਸੀ, ਉਹ ਕਾਫੀ ਵੱਡੀ ਪੱਧਰ ਤੇ ਉਹਨਾਂ ਦਾ ਘਟਿਆ ਹੈ। ਤਕਰੀਬਨ ਤਕਰੀਬਨ ਉਹਨਾਂ ਨੂੰ ਕੋਈ ਤੇਰਾਂ ਚੌਦਾਂ ਪਰਸੈਂਟ ਵੋਟ ਜਿਹੜੀ ਉਹਨਾਂ ਦੀ ਉਹ ਉਹਨਾਂ ਚੋਣਾਂ ਦੇ ਵਿੱਚ ਘਟ ਗਈ ਆ। ਭਾਜਪਾ ਦੇ ਕੋਲ ਇਸ ਸਮੇਂ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਵੋਟਾਂ ਪਈਆਂ ਨੇ ਉਹ ਪੰਤਾਲੀ ਕੁ ਪਰਸੈਂਟ ਪਈਆਂ ਨੇ, ਤੇ ਜਿਹੜੀ ਕਾਂਗਰਸ ਹੈ ਉਹਨਾਂ ਨੂੰ ਵੋਟਾਂ ਪਈਆਂ ਨੇ ਕੋਈ ਬਤਾਲੀ ਤਰਤਾਲੀ ਪਰਸੈਂਟ, ਯਾਨੀ ਕਿ ਦੋ ਜਾਂ ਤਿੰਨ ਪ੍ਰਤੀਸ਼ਤ ਦਾ ਉਹ ਉਹਦੇ ਵਿੱਚ ਉਹਨਾਂ ਦਾ ਅੰਤਰ ਬਣਦਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ ਪਹਿਲਾਂ ਦਸ ਦੀਆਂ ਦਸ ਪਿਛਲੀਆਂ ਚੋਣਾਂ ਦੇ ਵਿੱਚ ਸੀਟਾਂ ਭਾਜਪਾ ਕੋਲ ਸੀ, ਹੁਣ ਉਹਨਾਂ ਦੀਆਂ ਪੰਜ ਸੀਟਾਂ ਘੱਟ ਕੇ ਤੇ ਕਾਂਗਰਸ ਕੋਲ ਕੋਈ ਸੀਟ ਨਹੀਂ ਸੀ, ਪੰਜ ਵੱਧ ਗਈਆਂ ਨੇ। ਪੰਜ ਸੀਟਾਂ ਭਾਜਪਾ ਕੋਲ ਚਲੀਆਂ ਗਈਆਂ, ਪੰਜ ਕਾਂਗਰਸ ਕੋਲ ਚਲੀਆਂ ਗਈਆਂ। ਤੇ ਇਸ ਦੇ ਨਾਲ ਹੀ ਜਿਹੜੀਆਂ ਕਿਸਾਨਾਂ ਨਾਲ ਸੰਬੰਧਿਤ ਉੱਥੋਂ ਦੀਆਂ ਸ਼੍ਰੇਣੀਆਂ ਨੇ, ਉਹਨਾਂ ਨੇ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਵੱਧ ਵੋਟ ਜਿਹੜੇ ਨੇ ਉਹ ਇੰਡੀਆ ਗੱਠਜੋੜ ਨੂੰ ਦਿੱਤੇ ਨੇ। ਹੁਣ ਵੋਟ ਦਾ ਡਿਫਰੈਂਸ ਸਿਰਫ ਰਹਿ ਜਾਂਦਾ ਹੈ ਤਿੰਨ ਕੁ ਪਰਸੈਂਟ। ਨਾਲ ਹੀ ਸਾਨੂੰ ਸਮਝਣਾ ਪਏਗਾ ਕਿ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਜਾਂ ਪਿਛਲੀਆਂ ਜਿਹੜੀਆਂ ਵਿਧਾਨ ਸਭਾ ਜਿਹੜੀਆਂ ਚੋਣਾਂ ਲੜੀਆਂ ਨੇ ਆਮ ਆਦਮੀ ਪਾਰਟੀ ਨੇ ਹਰਿਆਣਾ ਦੇ ਵਿੱਚ, ਤੇ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਵੋਟ ਬੈਂਕ ਆ ਉਹ ਨੋਟਾ ਨਾਲੋਂ ਵੀ ਘੱਟ ਹੈ। ਹਾਲਾਂਕਿ ਨੋਟਾ ਦੀਆਂ ਜਿਹੜੀਆਂ ਵੋਟਾਂ ਪਈਆਂ ਨੇ ਉਹ ਜ਼ੀਰੋ ਪੁਆਇੰਟ ਅਠਵੰਜਾ ਪ੍ਰਤੀਸ਼ਤ, ਜ਼ੀਰੋ ਪੁਆਇੰਟ ਯਾਨੀ ਕਿ ਇੱਕ ਪਰਸੈਂਟ ਤੋਂ ਘੱਟ ਜਿਹੜੀਆਂ ਉਹਨਾਂ ਨੂੰ ਵੋਟਾਂ ਪਾਈਆਂ, ਤੇ ਜਿਹੜੀ ਆਮ ਆਦਮੀ ਪਾਰਟੀ ਸੀ ਉਹਨੂੰ ਉਸ ਤੋਂ ਵੀ ਘੱਟ ਜਿਹੜੀ ਆ ਪੁਆਇੰਟ ਫੋਰ ਏਟ ਪਰਸੈਂਟ, ਯਾਨੀ ਕਿ ਦਸ ਪੁਆਇੰਟ ਘੱਟ ਜਿਹੜੀਆਂ ਵੋਟਾਂ ਉਹਨਾਂ ਨੂੰ ਨੋਟਾ ਤੋਂ ਵੀ ਘੱਟ ਪਈਆਂ ਸੀ। ਭਾਜਪਾ ਦੀ ਜਿਹੜੀ ਸੋਚ ਬਣੀ ਆ, ਉੱਥੇ ਨੀਤੀ ਬਣੀ ਆ ਕਿ ਜਿਹੜੀ ਵੋਟ ਸਾਨੂੰ ਪਹਿਲਾਂ ਹੀ ਬਾਰਾਂ ਚੌਦਾਂ ਪਰਸੈਂਟ ਘੱਟ ਚੁੱਕੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨਾ ਘਟੇ, ਉਹ ਵੋਟ ਜਿਹੜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਚੱਲ ਜੇ ਤਾਂ ਕਿ ਭਾਜਪਾ ਨੂੰ ਨੁਕਸਾਨ ਨਾ ਹੋਵੇ ਤੇ ਕਾਂਗਰਸ ਨੂੰ ਨੁਕਸਾਨ, ਕਿਉਂਕਿ ਜਦੋਂ ਵੀ ਵਿਰੋਧੀ ਹਵਾ ਚੱਲਦੀ ਆ ਤੇ ਜਿਹੜੀ ਸੱਤਾਧਾਰੀ ਪਾਰਟੀ ਆ ਉਹਦੀ ਤਕਰੀਬਨ ਵੋਟ ਟੁੱਟ ਕੇ ਦੂਜੇ ਪਾਸੇ ਜਾਂਦੀ ਆ, ਉਹ ਜਿਹੜੀ ਤਗੜੀ ਕੋਈ ਪਾਰਟੀ ਹੁੰਦੀ ਉਹਨੂੰ। ਹੁਣ ਜਿਹੜੀ ਇਹ ਗੇਮ ਸਾਰੀ ਖੇਡੀ ਗਈ ਆ, ਜਿਸ ਤਰ੍ਹਾਂ ਕਿ ਪਹਿਲਾਂ ਵੀ ਇੰਡੀਆ ਗੱਠਜੋੜ ਦਾ ਹਿੱਸਾ ਸੀ ਆਮ ਆਦਮੀ ਪਾਰਟੀ, ਪਰ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੁਣ ਤੱਕ ਨਹੀਂ ਸੀ ਹੋ ਸਕਿਆ। ਕਾਰਨ ਆਮ ਆਦਮੀ ਪਾਰਟੀ ਸੀਟਾਂ ਬਹੁਤ ਜ਼ਿਆਦਾ ਮੰਗਦੀ ਸੀ, ਜਦੋਂ ਕਿ ਕਾਂਗਰਸ ਉਹਨਾਂ ਨੂੰ ਚਾਰ ਸੀਟਾਂ ਦੇਣੀਆਂ ਚਾਹੁੰਦੀ ਸੀ। ਉਸ ਤੋਂ ਬਾਅਦ ਜਿਹੜੀ ਸਾਰੀ ਸਥਿਤੀ ਫਿਰ ਬਣੀ ਭਾਜਪਾ ਵੱਲੋਂ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਆ ਹਰਿਆਣਾ ਦੇ ਵਿੱਚ ਜੇ ਆਪਣੀ ਸ਼ਾਖ ਬਚਾਉਣੀ ਆ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਫਰੰਟ ਤੇ ਲਿਆਂਦਾ ਜਾਵੇ। ਆਮ ਆਦਮੀ ਪਾਰਟੀ ਨੂੰ ਫਰੰਟ ਤੇ ਲਿਆਉਣ ਵਾਸਤੇ ਜਿਹੜੀ ਕੇਜਰੀਵਾਲ ਨੂੰ ਉੱਥੇ ਜ਼ਮਾਨਤ ਦਿੱਤੀ ਗਈ ਆ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਉਹ ਸ਼ਰਤਾਂ ਲਾ ਦਿੱਤੀਆਂ ਗਈਆਂ ਨੇ, ਉਹ ਸ਼ਰਤਾਂ ਦੇ ਤਹਿਤ ਕੇਜਰੀਵਾਲ ਜੀ ਹਰਿਆਣਾ ਦੇ ਵਿੱਚ ਤੇ ਚੋਣ ਪ੍ਰਚਾਰ ਕਰ ਸਕਣਗੇ, ਪਰ ਦਿੱਲੀ ਵਿੱਚ ਉਹਨਾਂ ਦੀਆਂ ਸਰਗਰਮੀਆਂ ਠੱਪ ਰਹਿਣਗੀਆਂ, ਜਿਹਦਾ ਸਿੱਧਾ ਸਿੱਧਾ ਫਾਇਦਾ ਜਿਹੜਾ ਉਹ ਭਾਜਪਾ ਲੈਣਾ ਚਾਹੁੰਦੀ ਹੈ।
ਤੇ ਕੀ ਇਸੇ ਹੀ ਤਰਜ਼ ਦੇ ਉੱਤੇ ਅਬਦੁਲ ਰਸ਼ੀਦ ਨੂੰ ਆਪਣਾ ਜ਼ਮਾਨਤ ਦਿੱਤੀ ਗਈ ਹੈ?
ਦੇਖੋ, ਅਬਦੁਲ ਰਸ਼ੀਦ ਦਾ ਵੀ ਜੇ ਆਪਾਂ ਦੇਖਿਆ ਜਾਵੇ ਤੇ ਨੀਤੀ ਇੱਕੋ ਹੀ ਹੈ। ਜਦੋਂ ਤਿੰਨ ਸੌ ਸੱਤਰ ਧਾਰਾ ਹਟਾਈ ਗਈ ਹੈ ਜੰਮੂ ਕਸ਼ਮੀਰ ਦੇ ਵਿੱਚ ਤੇ ਲਦਾਖ ਨੂੰ ਅਲੱਗ ਕਰ ਦਿੱਤਾ ਗਿਆ। ਪਹਿਲਾਂ ਉੱਥੇ ਛੇ ਲੋਕ ਸਭਾ ਦੀਆਂ ਸੀਟਾਂ ਸਨ ਜੰਮੂ ਕਸ਼ਮੀਰ ਦੇ ਵਿੱਚ, ਪਰ ਭਾਜਪਾ ਦੀ ਸਥਿਤੀ ਉੱਥੇ ਦੇਖੋ ਕਿ ਬਾਕੀ ਰਹਿ ਗਈਆਂ ਸੀਟਾਂ ਲਦਾਖ ਨੂੰ ਕੱਢਣ ਤੋਂ ਬਾਅਦ ਪੰਜ ਸੀਟਾਂ ਉੱਥੇ ਰਹਿ ਜਾਂਦੀਆਂ ਸੀ ਲੋਕ ਸਭਾ ਦੀਆਂ। ਤੇ ਭਾਜਪਾ ਦੀ ਸਥਿਤੀ ਇਹ ਸੀ ਕਿ ਕਸ਼ਮੀਰ ਵਿਚਲੀਆਂ ਜਿਹੜੀਆਂ ਤਿੰਨ ਸੀਟਾਂ ਸਨ, ਉੱਥੇ ਉਹਨਾਂ ਨੂੰ ਉਮੀਦਵਾਰ ਹੀ ਨਹੀਂ ਮਿਲ ਸਕਿਆ। ਬੜਾ ਉਹਨਾਂ ਨੇ ਜ਼ੋਰ ਲਾਇਆ, ਉਹ ਤਿੰਨ ਸੀਟਾਂ ਤੇ ਉਮੀਦਵਾਰ ਹੀ ਨਹੀਂ ਮਿਲ ਸਕਿਆ ਉਹਨਾਂ ਨੂੰ। ਸੀਟਾਂ ਜੰਮੂ ਵਾਲੀਆਂ ਦੋ ਲੜੀਆਂ ਤੇ ਦੋਵੇਂ ਉਹਨਾਂ ਨੇ ਜਿੱਤੀਆਂ। ਸਥਿਤੀ ਹੁਣ ਅਗਲੀ ਕੀ ਬਣਦੀ ਸੀ ਕਿ ਜੰਮੂ ਦੀਆਂ ਜਿਹੜੀਆਂ ਸੀਟਾਂ ਨੇ ਉਹ ਹੈਗੀਆਂ ਨੇ ਤਰਤਾਲੀ ਤੇ ਕਸ਼ਮੀਰ ਦੀਆਂ ਸੀਟਾਂ ਨੇ ਸੰਤਾਲੀ, ਨੱਬੇ ਸੀਟਾਂ ਵਿਧਾਨ ਸਭਾ ਦੀਆਂ ਨੇ ਉੱਥੇ। ਭਾਜਪਾ ਨੇ ਵੀ ਇੱਥੇ ਇੱਕ ਜਿਹੜਾ ਦਾਅ ਖੇਡਿਆ ਹੈ ਅਬਦੁਲ ਰਸ਼ੀਦ ਦਾ, ਉਹ ਇਹ ਖੇਡਿਆ ਹੈ ਕਿ ਭਾਜਪਾ ਨੂੰ ਆਸ ਹੈ ਕਿ ਉਹ ਜੰਮੂ ਦੀਆਂ ਤਰਤਾਲੀ ਦੀਆਂ ਤਰਤਾਲੀ ਸੀਟਾਂ ਜਿੱਤਣਗੇ, ਜੋ ਆਸ ਲਾ ਕੇ ਬੈਠੇ ਨੇ, ਤੇ ਬਹੁਮਤ ਵਾਸਤੇ ਇਹਨਾਂ ਨੂੰ ਤਿੰਨ ਸੀਟਾਂ ਹੋਰ ਦੀ ਲੋੜ ਹੈ। ਅਗਰ ਛਿਆਲੀ ਸੀਟਾਂ ਉਹਨਾਂ ਦੀਆਂ ਬਣ ਜਾਂਦੀਆਂ ਤੇ ਉਹ ਜੰਮੂ ਕਸ਼ਮੀਰ ਵਿਧਾਨ ਸਭਾ ਦੇ ਵਿੱਚ ਆਪਣੀ ਸਰਕਾਰ ਬਣਾਉਣਗੇ। ਹੁਣ ਸਥਿਤੀ ਕੀ ਬਣਦੀ ਹੈ ਕਿ ਜਿਸ ਤਰ੍ਹਾਂ ਨੈਸ਼ਨਲ ਕਾਨਫਰੰਸ ਤੇ ਕਾਂਗਰਸ, ਇਹਨਾਂ ਦਾ ਆਪਸੀ ਉੱਥੇ ਗੱਠਜੋੜ ਹੋ ਗਿਆ ਮਜ਼ਬੂਤ ਸਥਿਤੀ ਦੇ ਵਿੱਚ, ਪੀਡੀਪੀ ਜਾਂ ਹੋਰ ਪਾਰਟੀ ਇੱਕ ਮਜ਼ਬੂਤ ਸਥਿਤੀ ਦੇ ਵਿੱਚ। ਪਰ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਅਬਦੁਲ ਰਸ਼ੀਦ ਆ, ਜਿਹਦੇ ਉੱਤੇ ਬਹੁਤ ਜ਼ਿਆਦਾ ਗੰਭੀਰ ਦੋਸ਼ ਲਾ ਕੇ, ਖਾਸ ਕਰ ਫੰਡਿੰਗ ਦੇ ਤਹਿਤ ਉੱਤੇ ਐਨਐਸਏ ਲਗਾ ਕੇ ਇਹਨੂੰ ਭੇਜਿਆ ਗਿਆ ਸੀ, ਉਹਨੂੰ ਵੀ ਜ਼ਮਾਨਤ ਦਿੱਤੀ ਗਈ ਆ ਤੇ ਜ਼ਮਾਨਤ ਉਹਨੂੰ ਦਿੱਤੀ ਗਈ ਆ ਦੋ ਅਕਤੂਬਰ ਤੱਕ, ਜਦੋਂ ਕਿ ਜੰਮੂ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਨੇ ਉਹ ਇੱਕ ਅਕਤੂਬਰ ਨੂੰ ਖਤਮ ਹੋ ਜਾਣੀਆਂ ਨੇ ਤੇ ਜ਼ਮਾਨਤ ਦਿੱਤੀ ਗਈ ਹੈ ਦੋ ਅਕਤੂਬਰ ਤੱਕ। ਇਹਦਾ ਸਿੱਧਾ ਸਾਦਾ ਜਿਹੜਾ ਮਤਲਬ ਆ ਉਹ ਇਹ ਨਿਕਲਦਾ ਹੈ ਕਿ ਅਬਦੁਲ ਰਸ਼ੀਦ ਦੀ ਪਾਰਟੀ ਨੇ ਵੀ ਉੱਥੇ ਵਿਧਾਨ ਸਭਾ ਚੋਣਾਂ ਲੜਨੀਆਂ ਤੇ ਅਬਦੁਲ ਰਸ਼ੀਦ ਦੀ ਪਾਰਟੀ ਦਾ ਜਿਹੜਾ ਪ੍ਰਭਾਵ ਆ ਉਹ ਕਸ਼ਮੀਰ ਦੇ ਇਲਾਕੇ ਦੇ ਵਿੱਚ ਜ਼ਿਆਦਾ ਹੈ। ਭਾਜਪਾ ਚਾਹੁੰਦੀ ਆ ਕਿ ਜਿਹੜੀਆਂ ਵੋਟਾਂ ਨੈਸ਼ਨਲ ਕਾਨਫਰੰਸ ਜਾਂ ਕਾਂਗਰਸ ਦੇ ਗੱਠਜੋੜ ਨੂੰ ਪੈਣੀਆਂ ਨੇ, ਉਹਨਾਂ ਵਿੱਚੋਂ ਬਹੁਤਾਤ ਵੋਟਾਂ ਜਿਹੜੀਆਂ ਉਹ ਅਬਦੁਲ ਰਸ਼ੀਦ ਦੀ ਪਾਰਟੀ ਲੈ ਜੇ, ਤਾਂ ਕਿ ਜਿਹੜਾ ਕਸ਼ਮੀਰ ਦੇ ਵਿੱਚ ਇਹਨਾਂ ਵਿੱਚੋਂ ਕਿਸੇ ਨੂੰ ਵੀ ਬਹੁਮਤ ਦੇ ਤੌਰ ਜਿਹੜੀ ਆ ਉਹ ਵੋਟਾਂ ਨਾ ਪ੍ਰਾਪਤ ਹੋ ਸਕਣ ਤੇ ਭਾਜਪਾ ਇਕੱਲੇ ਜੰਮੂ ਦੇ ਦਮ ਦੇ ਉੱਤੇ ਬਹੁਤੀਆਂ ਸੀਟਾਂ ਲੈ ਕੇ ਤੇ ਸਰਕਾਰ ਉੱਥੇ ਬਣਾ ਜਾਵੇ। ਕਿਉਂ ਦੇਖੋ, ਜੋ ਹਾਲਾਤ ਭਾਜਪਾ ਦੇ ਲੋਕ ਸਭਾ ਚੋਣਾਂ ਦੇ ਵਿੱਚ ਦੋ ਹਜ਼ਾਰ ਚੌਵੀ ਚ ਬਣੇ ਨੇ, ਉਹਨੇ ਚਿੰਤਾ ਜਿਹੜੀ ਆ ਭਾਜਪਾ ਨੂੰ ਜ਼ਰੂਰ ਪਾਈ ਹੋਈ ਹੈ ਕਿਤੇ ਨਾ ਕਿਤੇ। ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਵੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਝਾਰਖੰਡ ਵਿੱਚ ਵੀ ਹੋਣੀਆਂ ਨੇ, ਮਹਾਰਾਸ਼ਟਰ ਦੇ ਵਿੱਚ ਵੀ ਹੋਣੀਆਂ ਨੇ, ਤੇ ਪਿਛਲੀ ਸ਼ਾਖ ਨੂੰ ਬਚਾਉਣ ਵਾਸਤੇ ਭਾਜਪਾ ਨੂੰ ਘੱਟੋ ਘੱਟ ਦੋ ਜਾਂ ਤਿੰਨ ਥਾਵਾਂ ਤੇ ਆਪਣੀ ਸਰਕਾਰ ਬਣਾਉਣੀ ਲਾਜ਼ਮੀ ਆ। ਉਹ ਉਹ ਸਰਕਾਰਾਂ ਬਣਾਉਣ ਵਾਸਤੇ ਆਪਣੀ ਜਿਹੜੀ ਆ ਉਹ ਇੱਕ ਖੇਡ ਖੇਡ ਰਹੀ ਆ। ਅਬਦੁਲ ਰਸ਼ੀਦ ਤੇ ਕੇਜਰੀਵਾਲ ਦੀ ਜ਼ਮਾਨਤ ਇਹ ਉਸੇ ਨੀਤੀ ਦਾ ਹਿੱਸਾ ਹੈ ਕਿ ਜੇ ਅਸੀਂ ਆਪਣੀ ਖੇਡ ਨੂੰ ਅੰਦਰੂਨੀ ਤੌਰ ਤੇ ਇੱਕ ਢੰਗ ਨਾਲ ਖੇਡ ਜਾਈਏ ਤੇ ਉਸ ਖੇਡ ਦੇ ਤਹਿਤ ਅਸੀਂ ਇਹਨਾਂ ਦੋਵਾਂ ਰਾਜਾਂ ਦੇ ਵਿੱਚ ਜੇ ਆਪਣੀ ਸਰਕਾਰ ਬਣਾ ਜਾਈਏ, ਸਾਡੀ ਸਾਖ ਆਉਣ ਵਾਲੇ ਸਮੇਂ 'ਚ ਹੋਰ ਬਿਹਤਰ ਹੋ ਸਕਦੀ ਆ। ਭਾਜਪਾ ਕੋਲ ਪਹਿਲਾਂ ਜਿਹੜੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ ਪੱਚੀ ਕੁ ਪਰਸੈਂਟ ਵੋਟ ਆ, ਜਿਹੜੀ ਪਿਛਲੀ ਲੋਕ ਸਭਾ ਜੇ ਉਹਨੂੰ ਆਧਾਰ ਬਣਾ ਕੇ ਚੱਲੀਏ, ਤੇ ਭਾਜਪਾ ਦਾ ਉੱਥੇ ਨੀਤੀ ਇਹੋ ਹੀ ਆ ਕਿ ਬਾਕੀ ਪਾਰਟੀਆਂ ਦੇ ਵੋਟ ਖਿੰਡ ਜਾਣ। ਉਹ ਖਿੰਡਾਓ ਦੀ ਨੀਤੀ ਤਹਿਤ ਜਿਹੜਾ ਅਬਦੁਲ ਰਸ਼ੀਦ ਨੂੰ ਰਿਹਾ ਕੀਤਾ ਗਿਆ ਏ, ਨਾ ਕਿ ਇੱਕ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਉਹਨੂੰ ਜਿਹੜੀ ਇੱਥੇ ਜ਼ਮਾਨਤ ਦਿੱਤੀ ਗਈ।
ਜਿਸ ਤਰ੍ਹਾਂ ਕਿ ਵੇਖਣ ਚ ਆਇਆ ਕਿ ਜਿਹੜਾ ਅਬਦੁਲ ਰਸ਼ੀਦ ਹੈ, ਉਹਦੇ ਤੇ ਅੰਮ੍ਰਿਤਪਾਲ ਸਿੰਘ ਨਾਲੋਂ ਜ਼ਿਆਦਾ ਗੰਭੀਰ ਦੋਸ਼ ਲੱਗੇ ਨੇ, ਜਿਹਦੇ ਤਹਿਤ ਐਨ ਐਸ ਏ ਲੱਗੀ ਹੈ।
ਜੀ।
ਜੇ ਉਹਨਾਂ ਨੂੰ ਰਿਹਾਈ ਮਿਲ ਸਕਦੀ ਹੈ ਕੁਝ ਸਮੇਂ ਵਾਸਤੇ, ਤੇ ਅੰਮ੍ਰਿਤਪਾਲ ਜੋ ਸਾਂਸਦ ਚੁਣੇ ਗਏ ਨੇ ਕਾਫੀ ਵੱਧ ਵੋਟਾਂ ਤੇ, ਕੀ ਉਹਨਾਂ ਨੂੰ ਨਹੀਂ ਮਿਲ ਸਕਦੀ?
ਦੇਖੋ, ਇਹਦੇ ਵਾਸਤੇ ਇੱਕ ਚੀਜ਼ ਜਿਹੜੀ ਆ ਉਹ ਇੱਕ ਲਾਈਨ ਦੇ ਵਿੱਚ ਮੁੱਕਦੀ ਆ ਕਿ ਇੱਥੇ ਜਿੰਨੀ ਵੀ ਖੇਡ ਆ ਉਹ ਸਾਰੀ ਵੋਟਾਂ ਦੀ ਆ। ਕੇਜਰੀਵਾਲ ਨੂੰ ਜ਼ਮਾਨਤ ਇਸ ਕਰਕੇ ਮਿਲੀ ਕਿ ਉਹ ਉਹਦਾ ਫਾਇਦਾ ਭਾਜਪਾ ਨੂੰ ਉਸ ਰਾਜ ਦੇ ਵਿੱਚ ਪਹੁੰਚਦਾ। ਅਬਦੁਲ ਰਸ਼ੀਦ ਨੂੰ ਇਸ ਕਰਕੇ ਜ਼ਮਾਨਤ ਮਿਲੀ ਕਿ ਉਹਦਾ ਫਾਇਦਾ ਭਾਜਪਾ ਨੂੰ ਪਹੁੰਚਦਾ। ਅੰਮ੍ਰਿਤਪਾਲ ਨੂੰ ਜ਼ਮਾਨਤ ਇਸ ਕਰਕੇ ਨਹੀਂ ਮਿਲੀ ਕਿਉਂਕਿ ਅਜੇ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਹੈ ਨਹੀਂ, ਜਿਮਨੀ ਚੋਣਾਂ ਸਿਰਫ ਚਾਰ ਹੋਣੀਆਂ ਹੈ। ਪਹਿਲੀ ਗੱਲ ਤੇ ਇਹ ਹੈ ਕਿ ਅੰਮ੍ਰਿਤਪਾਲ ਆਪਣੇ ਕੋਈ ਵੀ ਇਸ ਸਮੇਂ ਦੌਰਾਨ ਸਿਆਸੀ ਪਾਰਟੀ ਨਹੀਂ ਖੜ੍ਹੀ ਕਰ ਸਕਿਆ। ਚੋਣਾਂ ਦੀ, ਵੋਟਾਂ ਦੀ ਜਦੋਂ ਖੇਡ ਆ ਜਾਂਦੀ ਆ, ਜਦੋਂ ਇਹ ਸਾਰੀ ਖੇਡ ਖੇਡੀ ਜਾਂਦੀ ਆ, ਤੇ ਫਿਰ ਉਹਦੇ ਵਿੱਚ ਸ਼ਤਰੰਜ ਦੇ ਮੋਹਰੇ ਇਸ ਢੰਗ ਦੇ ਨਾਲ ਚੱਲੇ ਜਾਂਦੇ ਨੇ ਕਿ ਕਿਹੜੀ ਪਾਰਟੀ ਨੂੰ ਕਿੰਨਾ ਫਾਇਦਾ ਹੋਵੇਗਾ। ਹੁਣ ਜਿਹੜੀ ਭਾਜਪਾ ਏ, ਕੇਂਦਰ ਦੇ ਵਿੱਚ ਸਰਕਾਰ ਜਿਹੜੀ ਭਾਜਪਾ ਦੀ ਆ, ਆਮ ਕਰਕੇ ਵੀ ਇਸ ਦੇਸ਼ ਦੀ ਜਿੰਨੀ ਵੀ ਰਾਜਨੀਤੀ ਆ ਉਹ ਸਟੇਟਾਂ ਤੇ ਆਧਾਰਿਤ ਨਹੀਂ ਲੜੀ ਜਾਂਦੀ, ਉਹ ਸੈਂਟਰ ਦੇ ਆਧਾਰਿਤ ਲੜੀ ਜਾਂਦੀ ਆ। ਭਾਜਪਾ ਦਾ ਇੱਕੋ ਟੀਚਾ ਰਹਿੰਦਾ ਹੈ ਕਿ ਕੇਂਦਰ ਦੇ ਵਿੱਚ ਉਹਦੀ ਸਰਕਾਰ ਰਵੇ, ਸਟੇਟਾਂ 'ਚ ਭਾਵੇਂ ਜਿਹਦੀ ਮਰਜ਼ੀ ਆ ਜਾਵੇ।
ਇਹ ਗੱਲ ਬੜੀ ਗਹਿਰੀ ਤੇ ਗੰਭੀਰ ਹੈ, ਸੋਚਣ ਵਾਲੀ ਆ ਕਿ ਭਾਜਪਾ ਇੱਕ ਨੀਤੀ ਤੇ ਕੰਮ ਕਰਦੀ ਹੈ ਕਿ ਸੈਂਟਰ ਦੇ ਵਿੱਚ ਹਮੇਸ਼ਾ ਉਹਦੀ ਸਰਕਾਰ ਰਵੇ, ਰਾਜਾਂ 'ਚ ਭਾਵੇਂ ਕਿਤੇ ਉਹਦੀ ਬਣ ਜੇ, ਕਿਤੇ ਨਾ ਬਣ ਜੇ, ਕਿਤੇ ਬਹੁਮਤ, ਕਿਤੇ ਲੋਕ ਘੱਟ ਮਤ। ਸੋ ਅੰਮ੍ਰਿਤਪਾਲ ਦੀ ਰਿਹਾਈ ਜਿੰਨੀ ਵੀ ਆ, ਉਹ ਇਹ ਸਾਰੀ ਇਹਦੇ ਨਾਲ ਜੁੜੀ ਹੋਈ ਆ। ਪੰਜਾਬ ਦੇ ਵਿੱਚ ਪਹਿਲਾਂ ਹੀ ਜਿਹੜੀ ਆ ਉਹ ਇੱਕ ਬਹੁਮਤ ਦੇ ਵਿੱਚ ਸਰਕਾਰ ਆ ਆਮ ਆਦਮੀ ਪਾਰਟੀ ਦੀ। ਹੁਣ ਅੰਮ੍ਰਿਤਪਾਲ ਨੂੰ ਜਿੰਨੀਆਂ ਕੁ ਵੋਟਾਂ ਪੰਜਾਬ ਦੇ ਵਿੱਚ ਮਿਲੀਆਂ, ਅਗਰ ਅੰਮ੍ਰਿਤਪਾਲ ਨੂੰ ਰਿਹਾਈ ਮਿਲਦੀ ਆ ਤਾਂ ਉਹਦੀ ਰਿਹਾਈ ਹੋਣ ਤੋਂ ਬਾਅਦ ਕਿੰਨਾ ਸਿਆਸੀ ਪਾਰਟੀਆਂ ਨੂੰ ਨੁਕਸਾਨ ਹੋ ਸਕਦਾ, ਉਹ ਉਹ ਵੀ ਵੇਖਣਾ ਲਾਜ਼ਮੀ ਆ। ਅਗਰ ਉਹ ਪੰਜਾਬ ਦੇ ਵਿੱਚ ਆ ਕੇ ਆਪਣੀਆਂ ਸਰਗਰਮੀਆਂ ਸ਼ੁਰੂ ਕਰਦਾ, ਰਿਹਾਈ ਤੋਂ ਬਾਅਦ ਆਪਣੀਆਂ ਰਾਜਨੀਤਿਕ ਸਰਗਰਮੀਆਂ ਸ਼ੁਰੂ ਕਰਦਾ, ਤੇ ਲੋਕ ਸਭਾ ਚੋਣਾਂ ਵਾਂਗ ਨੁਕਸਾਨ ਸਾਰੀਆਂ ਪਾਰਟੀਆਂ ਨੂੰ ਹੀ। ਇੱਥੇ ਆਮ ਆਦਮੀ ਪਾਰਟੀ ਜਿਹਦੇ ਮੁਕਾ ਜਿੱਥੇ ਉਹਦੀ ਚੋਣ ਹੋਈ ਖਡੂਰ ਸਾਹਿਬ ਦੇ ਵਿੱਚ, ਉੱਥੇ ਆਮ ਆਦਮੀ ਪਾਰਟੀ ਚੌਥੇ ਨੰਬਰ ਤੇ ਆਉਂਦੀ ਹੈ। ਸੋ ਜਿਹੜੀ ਸੱਤਾਧਾਰੀ ਪਾਰਟੀ ਨੂੰ ਐਡਾ ਵੱਡਾ ਨੁਕਸਾਨ ਹੋ ਗਿਆ, ਦੂਜੀਆਂ ਪਾਰਟੀਆਂ ਨੂੰ ਇੰਨਾ ਵੱਡਾ ਨੁਕਸਾਨ ਹੋ ਗਿਆ, ਤੇ ਜਿਹੜੀ ਸਟੇਟ ਦੀ ਸਰਕਾਰ ਆ ਪੰਜਾਬ ਦੀ, ਉਹ ਕਦੇ ਵੀ ਨਹੀਂ ਚਾਹੂਗੀ ਵੀ ਅੰਮ੍ਰਿਤਪਾਲ ਵਰਗਾ ਬੰਦਾ ਬਾਹਰ ਆ ਕੇ ਤੇ ਉਹ ਸਾਡੀ ਰਾਜਨੀਤਿਕ ਖੇਡ ਨੂੰ ਵਿਗਾੜੇ, ਉਹਨੂੰ ਨੁਕਸਾਨ ਪਹੁੰਚਾਵੇ। ਇਸ ਕਰਕੇ ਪਹਿਲੀ ਗੱਲ ਤੇ ਇਹ ਆ ਕਿ ਜਿਹੜੀ ਸਟੇਟ ਦੀ ਸਰਕਾਰ ਆ ਉਹ ਨਹੀਂ ਚਾਹੇਗੀ ਕਦੀ ਵੀ ਜਿਹੜਾ ਵਾ ਅੰਮ੍ਰਿਤਪਾਲ ਬਾਹਰ ਆਵੇ। ਦੂਜੀ ਗੱਲ ਆ ਗਈ ਭਾਜਪਾ ਦੀ, ਜਿਹਨੇ ਸਾਰੀ ਖੇਡ ਖੇਡਣੀ। ਅਜੇ ਪੰਜਾਬ ਦੀਆਂ ਚੋਣਾਂ ਦੇ ਵਿੱਚ ਢਾਈ ਸਾਲ ਪਏ ਨੇ। ਭਾਜਪਾ ਦਾ ਉਤਰਾ ਵੀ ਅਜੇ ਪੂਰੀ ਤਰ੍ਹਾਂ ਇੰਟਰਸਟ ਇਸ ਸਮੇਂ ਪੰਜਾਬ ਦੀਆਂ ਚੋਣਾਂ ਉੱਤੇ ਨਹੀਂ ਆ। ਹਾਲਾਂਕਿ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਦਾ ਗ੍ਰਾਫ ਵੋਟਾਂ ਦਾ ਕਾਫੀ ਵਧਿਆ ਹੈ, ਪਰ ਫਿਰ ਵੀ ਉਹਦੀ ਸਾਰੀ ਖੇਡ ਜਿਨ੍ਹਾਂ ਰਾਜਾਂ ਦੇ ਵਿੱਚ ਚੋਣਾਂ ਨੇ ਉਹਨਾਂ ਨੂੰ ਲੈ ਕੇ ਖੇਡੀ ਜਾ ਰਹੀ ਆ। ਭਾਜਪਾ ਦੀ ਸਰਕਾਰ ਅੰਮ੍ਰਿਤਪਾਲ ਬਾਰੇ ਉਦੋਂ ਹੀ ਫੈਸਲਾ ਲਊਗੀ ਜਦੋਂ ਇਹ ਮਹਿਸੂਸ ਹੋਊਗਾ ਕਿ ਅਗਰ ਅੰਮ੍ਰਿਤਪਾਲ ਬਾਹਰ ਆਉਂਦਾ ਏ, ਮੈਦਾਨ ਦੇ ਵਿੱਚ ਆਉਂਦਾ ਏ, ਰਾਜਨੀਤਿਕ ਪਿੜ ਦੇ ਵਿੱਚ ਆਉਂਦਾ ਏ, ਤੇ ਉਹਦਾ ਕਿੰਨਾ ਨੁਕਸਾਨ ਦੂਜੀਆਂ ਪਾਰਟੀਆਂ ਨੂੰ ਹੋਊਗਾ ਤੇ ਭਾਜਪਾ ਨੂੰ ਕਿੰਨਾ ਫਾਇਦਾ ਹੋਊਗਾ। ਇਸ ਨੀਤੀ ਦੇ ਤਹਿਤ ਜਿਹੜਾ ਵਾ ਅੰਮ੍ਰਿਤਪਾਲ ਨੂੰ ਨਹੀਂ ਛੱਡਿਆ ਜਾ ਰਿਹਾ। ਹੋ ਸਕਦਾ ਹੈ ਅੰਮ੍ਰਿਤਪਾਲ ਨੂੰ ਜਦੋਂ ਤੱਕ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਆਉਂਦੀਆਂ ਸਤਾਈ ਦੀਆਂ, ਉਦੋਂ ਤੱਕ ਉਹਨੂੰ ਅੰਦਰ ਹੀ ਰੱਖਿਆ ਜਾਵੇ। ਹੋਰ ਵੀ ਜਿਹੜੀ ਸੋਚਣ ਵਾਲੀ ਗੱਲ ਇਹ ਆ ਕਿ ਪੰਜਾਬ ਦਾ ਜਿਹੜਾ ਰਾਜਨੀਤਿਕ ਪਿੜ ਇਸ ਸਮੇਂ ਬਣਿਆ ਹੋਇਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕੇਂਦਰ ਦੀ ਸਰਕਾਰ ਕਦੇ ਵੀ ਨਹੀਂ ਚਾਹੇਗੀ ਕਿ ਅੰਮ੍ਰਿਤਪਾਲ ਆ ਕੇ ਪੰਜਾਬ ਦੇ ਵਿੱਚ ਇੱਕ ਧਿਰ ਖੜ੍ਹੀ ਕਰੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਸਮੇਤ ਸਾਰੀਆਂ ਪਾਰਟੀਆਂ ਨੂੰ ਰਾਜਨੀਤਿਕ ਤੌਰ ਤੇ ਨੁਕਸਾਨ ਪਹੁੰਚਾਵੇ। ਇਸ ਕਰਕੇ ਕੇਜਰੀਵਾਲ ਤੇ ਅਬਦੁਲ ਰਸ਼ੀਦ ਨੂੰ ਵੋਟਾਂ ਦੀ ਖੇਡ ਦੇ ਵਿੱਚ ਜ਼ਮਾਨਤ ਦੇ ਦਿੱਤੀ ਗਈ ਹੈ, ਪਰ ਅੰਮ੍ਰਿਤਪਾਲ ਨੂੰ ਅਜੇ ਜ਼ਮਾਨਤ ਇਸ ਸੰਬੰਧੀ ਨਹੀਂ ਮਿਲ ਸਕਦੀ।
ਸੋ ਇਹ ਸਨ ਸਾਡੇ ਨਾਲ ਗੁਰਦਰਸ਼ਨ ਸਿੰਘ ਜੀ। ਗੁਰਦਰਸ਼ਨ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਖੀਰ ਦੇ ਵਿੱਚ ਅ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤੇ ਖਾਸ ਕਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮੀਡੀਆ ਰਾਹੀਂ, ਇੰਡੀਆ ਕ੍ਰਾਈਮ ਚੈਨਲ ਦੇ ਰਾਹੀਂ ਜਿਹੜਾ ਵਾ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਅਸੀਂ ਬਹੁਤ ਸਾਰੇ ਨਾਅਰਿਆਂ ਦੇ ਵਿੱਚ ਹੁਣ ਤੱਕ ਸਰਕਾਰਾਂ ਬਣਾਉਂਦੇ ਆ ਰਹੇ ਹਾਂ। ਸਾਡਾ ਖੁਆਬ ਨਵਾਂ ਪੰਜਾਬ, ਸਾਡਾ ਖੁਆਬ ਤਰੱਕੀ ਕਰਦਾ ਪੰਜਾਬ, ਹੋਰ ਪਤਾ ਨਹੀਂ ਕਿੰਨੇ ਕੁ ਨਾਅਰੇ ਝੱਲ ਲਏ ਆ। ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦਾ ਕੁਝ ਸਵਾਰਨਾ ਚਾਹੁੰਦੇ ਹਾਂ ਤੇ ਕਿਉਂ ਨਾ ਇੱਕ ਨਵਾਂ ਨਾਅਰਾ ਜਿਹੜਾ ਪੰਜਾਬ ਨੂੰ ਦਈਏ, ਉਹ ਨਾਅਰਾ ਹੋਏ ਸਾਡਾ ਖੁਆਬ ਪੰਥਕ ਪੰਜਾਬ। ਸ਼ਾਇਦ ਜਿਹੜੇ ਦੁੱਖਾਂ ਦੇ ਵਿੱਚੋਂ ਅਸੀਂ ਲੰਘਣ ਰਹੇ ਹਾਂ, ਇਸ ਨਾਅਰੇ ਦੇ ਤਹਿਤ ਅਸੀਂ ਕੋਈ ਪੰਥਕ ਸਰਕਾਰ ਬਣਾ ਕੇ ਤੇ ਆਪਣੇ ਜਿਹੜੇ ਸਾਨੂੰ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰਨ ਦਾ ਯਤਨ ਜਿਹੜਾ ਅਸੀਂ ਕਰ ਸਕੀਏ।
ਸੁਖਨਾਮ ਸਿੰਘ ਵੱਲੋਂ ਅ, ਵੱਖ-ਵੱਖ ਸਮੇਂ ਵਿੱਚ ਵੱਖ-ਵੱਖ ਲੋਕਾਂ ਨਾਲ ਤੁਹਾਡੀ ਮੁਲਾਕਾਤ ਕਰਾਈ ਜਾਂਦੀ ਹੈ। ਸੋ ਇਸ ਵਕਤ ਇੰਨਾ ਹੀ, ਧੰਨਵਾਦ, ਸ਼ੁਕਰੀਆ, ਅਦਾਬ।
India Crime News, जुल्म के खिलाफ जंग। आप देख रहे हैं India Crime News.